ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਸਿਰਫ ਕੁੜੀਆਂ ਦੇ ਰਿਸ਼ਤੇ ਹੀ ਰਿਸ਼ਤੇ। 2024 ਦੇ ਨਵੇਂ ਰਿਸ਼ਤੇ ਆਏ ਆ ਜੀ। ਨਵੇਂ ਰਿਸ਼ਤੇ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਕਿਉਂਕਿ ਨਵੇਂ ਰਿਸ਼ਤੇ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਹੈ ਜੀ ਪਟਿਆਲੇ ਸ਼ਹਿਰ ਤੋਂ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਬੋਰਨ 1996 ਦਾ ਜੀ। ਹਾਈਟ ਲੜਕੀ ਦੀ 5 ਫੁੱਟ 7 ਇੰਚ, ਸਟੱਡੀ ਗ੍ਰੈਜੂਏਸ਼ਨ ਪਾਸ। ਕੁੜੀ ਦਾ ਕੋਰਸ ਏਐਨਐਮ ਤੇ ਜੀਐਨਐਮ ਦੋਵੇਂ ਕੋਰਸ ਕੀਤੇ ਹੋਏ ਆ। ਇਸ ਟਾਈਮ ਲੜਕੀ ਪ੍ਰਾਈਵੇਟ ਜੌਬ ਕਰ ਰਹੀ ਹੈ। ਮੁੰਡਾ ਇਹਨਾਂ ਨੂੰ ਵਧੀਆ ਜ਼ਮੀਨ ਆਉਂਦੀ ਹੋਵੇ, ਪਰਿਵਾਰ ਵਧੀਆ ਖਾਨਦਾਨੀ ਹੋਵੇ ਜਾਂ ਮੁੰਡੇ ਦੀ ਫੈਮਿਲੀ ਕੈਨੇਡਾ ਜਾਂ ਅਮਰੀਕਾ 'ਚ ਸਿਟੀਜ਼ਨ ਹੋਵੇ। ਵਿਆਹ ਜੀ ਇਹਨਾਂ ਨੇ ਪੱਕਾ ਕਰਨਾ ਗਾ। ਮੁੰਡਾ ਵਧੀਆ ਸੋਹਣਾ ਸੁਨੱਖਾ ਸਰਦਾਰ ਹੋਵੇ। ਅਗਲਾ ਰਿਸ਼ਤਾ ਆਇਆ ਜੀ ਅੰਬਾਲੇ ਤੋਂ। ਕੁੜੀ ਦੀ ਕਾਸਟ ਅਰੋੜੇ ਸਿੱਖ, ਡੇਟ ਆਫ ਬਰਥ 23 ਤਰੀਕ ਚੌਥਾ ਮਹੀਨਾ 2003, ਹਾਈਟ 5 ਫੁੱਟ 7 ਇੰਚ, ਕੁਆਲੀਫਿਕੇਸ਼ਨ ਪਲੱਸ 2 ਪਾਸ, ਨਾਲ 3 ਸਾਲ ਦਾ ਕੋਰਸ ਕੀਤਾ ਕੰਪਿਊਟਰ ਦਾ। ਕੁੜੀ ਨੇ ਜੀ ਬੀਏ ਐਮਏ ਨਾਲ ਕਰੀ ਹੋਈ ਆ। ਕੁੜੀ ਬਹੁਤ ਸੋਹਣੀ ਸੁਨੱਖੀ ਆ। ਪਰਿਵਾਰ 'ਚ ਮਾਤਾ ਪਿਤਾ ਅਤੇ ਇੱਕ ਭਰਾ ਹੈ। ਇਹੀ ਲੜਕੀ ਪ੍ਰਾਈਵੇਟ ਜੌਬ ਕਰ ਰਹੀ ਹੈ। ਕੁੜੀ ਨੇ ਜੀ ਪੀਜੀਡੀਸੀਏ ਦੀ ਵੀ ਸਟੱਡੀ ਕੀਤੀ ਹੈ। ਇਹਨਾਂ ਨੂੰ ਲੜਕਾ ਜੀ ਸਰਕਾਰੀ ਲੱਗਿਆ ਹੋਵੇ, ਜਾਤੀ ਬੰਧਨ ਕੋਈ ਨਹੀਂ, ਪਰ ਲੜਕੇ ਦੀ ਸੈਲਰੀ ਵਧੀਆ ਹੋਵੇ। ਮੁੰਡਾ ਜੀ ਨਸ਼ੇ ਪੱਤੇ ਤੋਂ ਰਹਿਤ ਹੋਵੇ, ਡਰਿੰਕ ਬਿਲਕੁਲ ਨਾ ਕਰਦਾ ਹੋਵੇ। ਅਗਲਾ ਰਿਸ਼ਤਾ ਆਇਆ ਜੀ ਬਠਿੰਡੇ ਤੋਂ। ਕੁੜੀ ਦੀ ਕਾਸਟ ਮਜ਼੍ਹਬੀ ਸਿੱਖ, ਡੇਟ ਆਫ ਬਰਥ 8 ਤਰੀਕ ਦੂਜਾ ਮਹੀਨਾ 1996, ਹਾਈਟ 6 ਫੁੱਟ, ਸਟੱਡੀ ਪਲੱਸ 2 ਪਾਸ, ਨਾਲ ਗ੍ਰੈਜੂਏਸ਼ਨ ਕੀਤੀ ਹੈ, ਐਮਏ ਕਰੀ ਹੋਈ ਹੈ। ਹੁਣ ਜੀ ਕੁੜੀ ਸਰਕਾਰੀ ਪੇਪਰ ਦੀ ਤਿਆਰੀ ਕਰ ਰਹੀ ਹੈ। ਕੁੜੀ ਦੀ ਫੈਮਿਲੀ 'ਚ ਮਾਤਾ ਪਿਤਾ ਦੋਵੇਂ ਸਰਕਾਰੀ ਟੀਚਰ ਨੇ। ਇਹਨਾਂ ਨੂੰ ਲੜਕਾ ਵਧੀਆ ਹੋਵੇ, ਵਿਆਹ ਬਹੁਤ ਵਧੀਆ ਕਰਨਾਗਾ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ। ਕੁੜੀ ਬਹੁਤ ਸੋਹਣੀ ਸੁਨੱਖੀ ਆ। ਮੁੰਡਾ ਕਿਸੇ ਵੀ ਫੀਲਡ 'ਚ ਸਰਕਾਰੀ ਜੌਬ ਕਰਦਾ ਹੋਵੇ, ਘਰ-ਬਾਰ ਵਧੀਆ ਪਾਇਆ ਹੋਵੇ ਅਤੇ ਪਰਿਵਾਰ ਵਧੀਆ ਹੋਵੇ। ਅਗਲਾ ਰਿਸ਼ਤਾ ਆਇਆ ਜਲੰਧਰ ਤੋਂ। ਕੁੜੀ ਦੀ ਕਾਸਟ ਅਰੋੜੇ, ਹਾਈਟ 5 ਫੁੱਟ 6 ਇੰਚ, ਸਟੱਡੀ ਪਲੱਸ 2 ਪਾਸ ਅਤੇ ਇੱਧਰੋਂ ਪੜ੍ਹਾਈ ਕਰੀ ਹੈ ਜੀ ਬੀਕਾਮ ਦੀ। ਕੁੜੀ ਕੈਨੇਡਾ ਗਈ ਹੋਈ ਹੈ। ਕੁੜੀ ਕੈਨੇਡਾ 'ਚ ਪੀਆਰ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਇੱਕ ਭਰਾ, ਭਰਾ ਕੈਨੇਡਾ ਪੀਆਰ ਹੈ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ ਜੋ ਕਿ ਵਧੀਆ ਪਰਿਵਾਰ ਤੋਂ ਹੋਵੇ, ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ। ਵਿਆਹ ਪੱਕਾ ਕਰਨਾ ਗਾ ਜੀ।
ਅਗਲਾ ਰਿਸ਼ਤਾ ਆਇਆ ਜੀ ਫਿਰੋਜ਼ਪੁਰ ਸ਼ਹਿਰ ਤੋਂ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਵਿਰਕ, ਡੇਟ ਆਫ ਬਰਥ 6 ਤਰੀਕ ਚੌਥਾ ਮਹੀਨਾ 1996 ਦਾ ਬੋਰਨ, ਹਾਈਟ 6 ਫੁੱਟ, ਸਟੱਡੀ ਪਲੱਸ 2 ਕਰਕੇ ਨਾਲ ਗ੍ਰੈਜੂਏਸ਼ਨ ਕਰੀ ਹੋਈ ਹੈ। ਇਹ ਲੜਕੀ ਕੈਨੇਡਾ 'ਚ ਪੀਆਰ ਹੈ, 8 ਸਾਲ ਹੋ ਗਏ ਗਿਆ ਨੂੰ। ਪਰਿਵਾਰ ਵੀ ਨਾਲ ਹੀ ਹੈ ਕੈਨੇਡਾ 'ਚ। ਇਹ ਪਰਿਵਾਰ ਇਕੱਠੇ ਹੀ ਰਹਿ ਰਹੇ ਆ। ਪਰਿਵਾਰ ਵਿੱਚ ਮਾਤਾ ਪਿਤਾ ਅਤੇ ਇੱਕ ਭਰਾ, ਭਰਾ ਪੀਆਰ ਹੈ। ਚਾਚੇ ਤਾਇਆਂ ਦੀ ਜੁਆਇੰਟ ਫੈਮਿਲੀ ਹੈ। ਇਹਨਾਂ ਨੂੰ ਲੜਕਾ ਕੈਨੇਡਾ 'ਚ ਪੀਆਰ ਹੀ ਹੋਵੇ, ਜ਼ਮੀਨ ਮੁੰਡੇ ਨੂੰ 25 ਤੋਂ 30 ਕਿੱਲੇ ਤੱਕ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ ਬਠਿੰਡੇ ਤੋਂ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 31 ਤਰੀਕ ਦੂਜਾ ਮਹੀਨਾ 1996, ਹਾਈਟ 5 ਫੁੱਟ 7 ਇੰਚ, ਸਟੱਡੀ ਪਲੱਸ 2 ਕਰਕੇ ਗ੍ਰੈਜੂਏਸ਼ਨ ਕਰੀ ਹੋਈ ਹੈ। ਕੁੜੀ ਦੇ ਜੀ 6.5 ਬੈਂਡ ਆਏ ਹੋਏ ਨੇ ਪੜ੍ਹਾਈ 'ਚੋਂ। ਇਹਨਾਂ ਨੂੰ ਰਿਸ਼ਤਾ ਚਾਹੀਦਾ ਜੀ ਮੁੰਡੇ ਦਾ, ਜੋ ਕਿ ਕੁੜੀ ਦੇ ਬਾਹਰ ਜਾਣ ਤੇ ਖਰਚਾ ਕਰ ਸਕੇ ਅਤੇ ਵਿਆਹ ਪੱਕਾ ਕਰਨਾ ਗਾ, ਜਲਦੀ ਵਿਆਹ ਕਰਨਾ ਜੀ ਇਹਨਾਂ ਨੇ। ਕੁੜੀ ਬਹੁਤ ਸੋਹਣੀ ਸੁਨੱਖੀ ਹੈ। ਅਗਲਾ ਰਿਸ਼ਤਾ ਆਇਆ ਫਤਿਹਗੜ੍ਹ ਸਾਹਿਬ ਤੋਂ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਕਲੇਰ, ਉਮਰ ਲੜਕੀ ਦੀ 34 ਸਾਲ, ਹਾਈਟ 5 ਫੁੱਟ 4 ਇੰਚ, ਸਟੱਡੀ ਪਲੱਸ 2 ਕਰਕੇ। ਪਰਿਵਾਰ ਵਿੱਚ ਮਾਤਾ ਪਿਤਾ ਐਕਸਪਾਇਰ ਨੇ, ਭਰਾ ਇੱਕ ਛੋਟਾ ਗਾ, ਉਹ ਅਮਰੀਕਾ 'ਚ ਗਿਆ ਹੋਇਆ ਗਾ, 7 ਸਾਲ ਹੋ ਗਏ ਗਿਆ ਨੂੰ। ਕੁੜੀ ਜੀ ਆਪਣੀ ਭੂਆ ਕੋਲ ਰਹਿੰਦੀ ਹੈ। ਕੁੜੀ ਦੇ ਹਸਬੈਂਡ ਦੀ ਡੈਥ ਹੋ ਗਈ ਸੀਗੀ। ਕੋਲ ਇੱਕ ਬੱਚਾ ਹੈਗਾ 14 ਸਾਲ ਦਾ ਮੁੰਡਾ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈਗਾ ਮੁੰਡੇ ਦਾ, ਮੁੰਡਾ ਚਾਹੇ ਵਿਆਹਿਆ ਹੋਵੇ, ਕੋਲ ਇੱਕ ਬੱਚਾ ਹੋਵੇ, ਜ਼ਮੀਨ 4 ਤੋਂ 5 ਕਿੱਲੇ ਆਉਂਦੀ ਹੋਵੇ ਮੁੰਡੇ ਨੂੰ। ਏਰੀਆ ਨੂੰ ਪਹਿਲਾ ਫਤਿਹਗੜ੍ਹ ਤੇ ਲੁਧਿਆਣਾ। ਜਿਸ ਕਿਸੇ ਨੂੰ ਇਹ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ। ਧੰਨਵਾਦ ਜੀ।